ਪੂਰੇ ਦਾਣੇ ਗਿਣਦਾ।
ਬਾਈ ਬਹੁਤ ਤਗੜੀ ਚੀਜ਼ ਹੈ ਤਾਂ ਨਹੀਂ ਗੀ।
ਕਿਉਂ ਬਾਈ? ਲੈ ਵੀ ਮਿੱਤਰੋ, ਯਾਨੀ ਕਿ ਥੋੜੇ ਪੈਸਿਆਂ ਦੇ ਵਿੱਚ ਤੁਸੀਂ ਬੁਲਟ ਦਾ ਸਵਾਦ ਲੈ ਸਕਦੇ ਹੋਗੇ ਪੁੱਠੇ ਗੇਅਰਾਂ ਵਾਲੇ ਦਾ। ਆਵਾਜ਼ ਬੂਝ ਕਿਵੇਂ ਆ ਬਈ ਇਹਦੀ?
ਨਾ ਨਾ ਬਾਈ, ਬਾਈ ਪੂਰੀ ਘੈਂਟ ਆਵਾਜ਼।
ਵਧੀਆ ਆਵਾਜ਼ ਆ, ਪੂਰੀ ਘੈਂਟ ਹੈਗੀ।
ਹਾਂ,
ਪਟਾਕੇ ਪਟੂਕੇ ਮਾਰਦਾ ਕਿ ਨਹੀਂ ਮਾਰਦਾ?
ਨਹੀਂ ਪਟਾਕੇ ਤਾਂ ਜਿਹਨੇ ਮਰਾਉਣੇ ਆ ਉਹ ਤਾਂ ਮਰਵਾਈ ਲਊ, ਪਰ ਮਾਰਨੇ ਨਹੀਂ ਚਾਹੀਦੇ ਵੀ ਇਹ ਤਾਂ ਸ਼ੌਂਕ ਨਾਲ ਚਲਾਉਣ ਵਾਲੀਆਂ ਚੀਜ਼ਾਂ ਹੁੰਦੀਆਂ ਨੇ।
ਉਹਦਾ ਮਰਵਾਈ। ਠੀਕ ਆ, ਸਹੀ ਗੱਲ। ਲੈ ਵੀ ਮਿੱਤਰੋ, ਅੱਜ ਦੀ ਵੀਡੀਓ ਹੈਗੀ ਬਈ ਬੁਲਟ ਦੇ ਸ਼ੌਕੀਨ ਵੀਰਾਂ ਦੇ ਵਾਸਤੇ। ਤੁਹਾਡੇ ਲਈ ਬਈ ਲੈ ਕੇ ਆਏਂਗੇ ਆਪਾਂ ਦੋ ਕਾਲੇ ਘੋੜੇ। ਇੱਕ ਤਾਂ ਹੈਗਾ ਬਈ ਛੋਟੇ ਨੰਬਰ ਦੇ ਵਿੱਚ RRK ਤੇ ਦੂਜਾ ਹੈਗਾ ਬਈ HR01E। ਯਾਨੀ ਕਿ ਬਈ ਦੋਨੇ ਤਰ੍ਹਾਂ ਦੇ ਹਨਾ ਬਈ, ਇੱਕ ਦੀ ਪਾਸਿੰਗ ਹੈਗੀ ਆ ਤੇ ਇੱਕ ਦੀ ਪਾਸਿੰਗ ਹੈ ਨਹੀਂ ਗੀ, ਕਿਉਂਕਿ ਬਈ ਨੰਬਰ ਹੈਗਾ ਪੁਰਾਣਾ। ਤੇ ਸਭ ਤੋਂ ਵੱਡੀ ਗੱਲ ਹੈਗੀ ਵੀ ਦੋਨੇ ਪੁੱਠੇ ਗੇਅਰਾਂ ਦੇ ਵਿੱਚ ਨੇ ਬਈ, ਯਾਨੀ ਕਿ ਇਹਦੀ ਡਿਮਾਂਡ ਜ਼ਿਆਦਾ ਹੈਗੀ। ਬਾਕੀ ਗੱਲਬਾਤ ਕਰ ਦਿਆਂਗੇ ਬਾਈ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਬਾਈ ਜੀ?
ਸਤਿ ਸ਼੍ਰੀ ਅਕਾਲ ਬਾਈ। ਵਧੀਆ ਬਾਈ, ਚੜ੍ਹਦੀ ਕਲਾ ਜਮਾਂ।
ਠੀਕ ਹੈ ਜੀ। ਪਿਛਲੇ ਵਾਰ ਆਪਾਂ ਵੇਚਿਆ ਨਾ ਬਾਈ ਜੀ ਪੁੱਠੇ ਗੇਅਰਾਂ ਵਾਲਾ।
ਬਾਈ ਇਹਦੇ ਨਾਲ ਦਾ ਸੀਗਾ ਜਮਾਂ, ਛੋਟੇ ਨੰਬਰ ਦਾ।
ਠੀਕ ਹੈ ਜੀ। ਕਿੰਨੀ ਡਿਮਾਂਡ ਆਈ ਸੀ ਉਦੋਂ ਬਾਈ?
ਬਾਈ ਬਹੁਤ ਜ਼ਿਆਦਾ ਬਾਈ, ਫੋਨ ਹੀ ਨਹੀਂ ਚੱਕੇ ਗਏ, ਨਹੀਂ ਚੱਕੇ ਗਏ।
ਅੱਛਾ ਜੀ, ਬੁਲਟ ਇੱਕ ਸੀਗਾ ਬਾਈ ਤੇ ਫੋਨ ਆ ਗਿਆ ਉਹ ਲਗਭਗ ਮਤਲਬ 5-7 ਹਜ਼ਾਰ ਬਾਹਲਾ ਆ ਗਿਆ ਸੀਗਾ।
ਬਾਲਾ ਬਾਈ, ਬਾਲਾ ਬਾਈ, ਬੰਦ ਕਰਕੇ ਰੱਖਣਾ ਪੈ ਜਾਂਦਾ ਸੀਗਾ।
ਠੀਕ ਆ। ਅੱਛਾ, ਕਈ ਵੀਰ ਕਹਿੰਦੇ ਸੀ ਵੀ ਬਾਈ ਇਹ ਤਾਂ ਐ ਹੋ ਜੂ, ਐ ਹੋ ਜੂ, ਕੀ ਗੱਲਬਾਤ ਹੁੰਦੀ ਆ?
ਹੋਰ ਨਹੀਂ ਬਾਈ, ਨਹੀਂ ਨਹੀਂ, ਉਹ ਪਤਾ ਕੀ ਹੈ, ਕਮੈਂਟਾਂ 'ਚ ਤਾਂ ਦੇਖੋ ਯਾਰ ਕਿਸੇ ਦਾ ਮੂੰਹ ਨਹੀਂ ਫੜ ਸਕਦੇ।
ਹਾਂ, ਸਹੀ ਗੱਲ ਹੈਗੀ,
ਚੱਲ ਐਂ ਵੀ ਜਿਹਦੇ ਦਿਮਾਗ 'ਚ ਜਿਹੋ ਜਿਹੀ ਗੱਲ ਹੈਗੀ ਅਗਲਾ ਕੱਢ ਦਿੰਦਾ ਗਾ, ਪਰ ਜਿਹਨੂੰ ਪਤਾ ਹੈਗਾ ਇਹ ਚੀਜ਼ਾਂ ਬਾਰੇ ਬਾਈ ਉਹ ਲੈ ਕੇ ਜਾਂਦਾ ਗਾ, ਹਨਾ।
ਸਹੀ ਗੱਲ ਆ ਬਈ। ਕੌਣ? ਹਾਂ, ਸਹੀ ਗੱਲ।
ਆਪਾਂ ਇਸ ਵਾਰ ਦੋ ਬੁਲਟ ਲਿਆਂਦੇ ਨੇਗੇ ਦੋਨੇ ਤਰ੍ਹਾਂ ਦੇ। ਜਿਵੇਂ ਅਗਲਾ ਕਹਿੰਦਾ ਸੀ ਬਾਈ ਪਾਸਿੰਗ ਨਹੀਂ ਹੈਗੀ, ਤਾਂ ਆਪਾਂ ਇਸ ਵਾਰ ਪਾਸਿੰਗ ਵਾਲਾ ਵੀ ਲਿਆਏ ਆਂਗੇ, ਠੀਕ ਹੈ ਜੀ।
ਠੀਕ ਆ, ਪਾਸਿੰਗ ਵਾਲਾ ਵੀ ਹੈ। ਠੀਕ ਆ।
ਤੇ ਜਿਹੜੇ ਨੇ ਘੱਟ ਮੁੱਲ ਦਾ ਲੈਣਾ ਸੀ, ਅਗਲਾ ਕਹਿੰਦਾ ਸੀ ਮੈਂ ਤਾਂ ਬਾਈ ਲੋਕਲ ਚਲਾਉਣਾ ਗਾ, ਪਾਸਿੰਗ ਦਾ ਕੋਈ ਚੱਕਰ ਨਹੀਂ ਆਪਾਂ ਨੂੰ, ਉਹ ਬਿਨਾਂ ਪਾਸਿੰਗ ਵਾਲਾ ਵੀ ਹੈਗਾ ਆਪਣੇ ਕੋਲੇ।
ਹਾਂ, ਸਹੀ ਗੱਲ ਆ ਬਈ।
ਪਰ ਇਹ ਸਾਰਾ ਤਿਆਰ ਹੈਗਾ, ਨਿੱਕੀ ਮੋਟੀ ਕੋਈ ਹਨਾ ਕਮੀ ਪੇਸ਼ੀ ਜਿਹੜੀ ਹੁੰਦੀ ਹੈਗੀ ਉਹ ਆਪਾਂ ਅਗਲੇ ਨੂੰ ਦੱਸ ਕੇ ਦਿੰਨੇ ਹੁੰਨੇ ਹੈਗੇ।
ਠੀਕ ਆ। ਹਾਂ,
ਤੇ ਵੈਸੇ ਇਹ 'ਚ ਹੈ ਹੀ ਨਹੀਂ ਕੋਈ ਵੀ ਰੈਗੂਲਰ, ਕਿਉਂਕਿ ਅਸੀਂ ਆਪ ਖੁਦ ਚਲਾਉਂਦੇ ਆ ਬਾਈ।
ਠੀਕ ਆ, ਦਿੱਕਤ ਕੋਈ ਨਹੀਂ ਹੁੰਦੀ। ਠੀਕ ਆ। ਲੈ ਵੀ ਦਿੱਕਤ ਕੋਈ ਨਹੀਂ ਹੈਗੀ। ਇਹ ਆ ਗਿਆ ਬਈ ਛੋਟੇ ਨੰਬਰ ਦੇ ਵਿੱਚ RRK 3137। ਇਹ ਨੰਬਰ ਹੈ ਕਿੱਥੇ ਦਾ ਬਾਈ?
ਇਹ ਰਾਜਸਥਾਨ ਦਾ ਨੰਬਰ ਹੈ ਬਾਈ।
ਅੱਛਾ, ਰਾਜਸਥਾਨ ਦਾ ਨੰਬਰ ਆ।
ਹਾਂਜੀ, ਵੈਸੇ ਛੋਟਾ ਨੰਬਰ ਹੁੰਦਾ ਨਾ ਜਿਹੜਾ ਬਾਈ, ਕਿਤੋਂ ਦਾ ਮਰਜ਼ੀ ਹੋਵੇ ਉਹ ਸੋਹਣਾ ਹੀ ਹੁੰਦਾ।
ਇਹ ਵੀ ਰਾਜਸਥਾਨ ਦਾ ਨੰਬਰ। ਸਹੀ ਗੱਲ ਆ ਬਈ ਨਾ।
ਹਾਂ ਜੀ, ਛੋਟੇ ਨੰਬਰ 'ਚ ਕੋਈ ਵੀ ਮਤਲਬ ਦੇਖਣ ਨੂੰ ਐ ਨਹੀਂ ਲੱਗਦਾ ਹੁੰਦਾ ਵੀ ਫਰਕ ਜਿਹਾ ਬਾਹਲਾ ਲੱਗਦਾ ਉਹ।
ਕੋਈ ਦਿੱਕਤ ਤਾਂ ਨਹੀਂ ਹੈਗੀ ਬੁਲਟ ਦੇ ਵਿੱਚ ਬਈ?
ਕੋਈ ਕਿਸੇ ਤਰ੍ਹਾਂ ਦੀ ਪ੍ਰੋਬਲਮ ਨਹੀਂ ਬਾਈ, ਕਿਸੇ ਵੀ ਤਰ੍ਹਾਂ ਦੀ।
ਠੀਕ ਆ, ਠੀਕ ਆ ਜੀ। ਕਿੰਨੇ ਮਾਡਲ, ਕਿੰਨੇ ਮਾਡਲ ਦੀ ਗੱਲ ਬਾਈ?
ਇਹ ਮਾਡਲ 82 ਹੈ ਵੀਰੇ।
ਲੈ ਵੀ 82 ਮਾਡਲ ਹੈਗਾ।
ਇਹਦਾ ਇੱਕ ਗੱਲ ਹੋਰ ਦੱਸ ਦਿੰਦਾ ਬਾਈ, ਜਿਹੜੇ ਓਨਰ ਦਾ ਇਹ ਹੈਗਾ ਸੀਗਾ ਉਹਦੇ ਵੱਲੋਂ ਐਫੀਡੈਵਿਟ ਆਪਣੇ ਕੋਲੇ ਪਿਆ ਹੈਗਾ, ਉਹ ਵੀ ਦੇ ਦਾਂਗੇ ਆਪਾਂ, ਆਪਦੇ ਵੱਲੋਂ ਵੀ ਦੇ ਦਾਂਗੇ।
ਅੱਛਾ,
ਮਾੜਾ ਜਿਹਾ ਇੱਥੇ ਜ਼ੂਮ ਕਰਕੇ ਦਿਖਾ ਬਾਈ, ਆਹ ਦੇਖੋ ਪੇਂਟ ਦੀ ਕੁਆਲਿਟੀ ਦੇਖੋ ਤੁਸੀਂ, ਆਹ ਦੇਖੋ ਮਰਗਾੜ ਵਗੈਰਾ ਦਿਖਾ ਦਿਓ ਤੁਸੀਂ ਸਾਰੇ, ਹਨਾ।
ਆਪਦੇ ਵੱਲੋਂ ਵੀ ਦੇ ਦਾਂਗੇ। ਲੈ ਵੀ ਜਮੀ ਸਾਫ਼ ਪਿਆ ਵੀ ਬੁਲਟ ਨਾ, ਦੇਖ ਸਕਦੇ ਹੋਗੇ। ਉਹ ਗੱਲਬਾਤ ਦੀ ਨਹੀਂ ਹੈਗੀ। ਆਵਾਜ਼ ਬੂਝ ਕਿਵੇਂ ਆ ਬਈ ਇਹਦੀ?
ਨਾ ਨਾ ਬਾਈ, ਬਾਈ ਪੂਰੀ ਘੈਂਟ ਆਵਾਜ਼।
ਵਧੀਆ ਆਵਾਜ਼ ਆ, ਪੂਰੀ ਘੈਂਟ ਹੈਗੀ।
ਹਾਂ,
ਪਟਾਕੇ ਪਟੂਕੇ ਮਾਰਦਾ ਕਿ ਨਹੀਂ ਮਾਰਦਾ?
ਨਹੀਂ ਪਟਾਕੇ ਤਾਂ ਜਿਹਨੇ ਮਰਾਉਣੇ ਆ ਉਹ ਤਾਂ ਮਰਵਾਈ ਲਊ, ਪਰ ਮਾਰਨੇ ਨਹੀਂ ਚਾਹੀਦੇ ਵੀ ਇਹ ਤਾਂ ਸ਼ੌਂਕ ਨਾਲ ਚਲਾਉਣ ਵਾਲੀਆਂ ਚੀਜ਼ਾਂ ਹੁੰਦੀਆਂ ਨੇ।
ਉਹਦਾ ਮਰਵਾਈ। ਠੀਕ ਆ, ਸਹੀ ਗੱਲ ਆ ਬਈ ਨਾ।
ਹਾਂ
ਲੈ ਵੀ ਮਿੱਤਰਾ, ਦਿਖਾ ਦੇ ਚਾਰੇ ਪਾਸੇ ਘੁਮਾ ਕੇ ਇੱਕ ਵਾਰ ਫੇਰ ਦੁਬਾਰੇ ਦੇ ਸਕਦੇ ਬਈ ਬੁਲਟ ਪੂਰਾ ਓਕੇ ਹੈਗਾ ਤੇ ਛੋਟੇ ਜਿਹਾ ਮੁੱਲ ਆ ਨਾ ਬੁਲਟ ਦਾ।
ਬਾਈ, ਇਹਦਾ ਤਾਂ ਜਮੀ ਛੋਟਾ ਮੁੱਲ ਹੈ, ਬਸ ਨੰਬਰ ਦੇ ਹਿਸਾਬ ਨਾਲ ਹੀ ਹੈਗਾ।
ਕਿੰਨਾ ਮੁੱਲ ਆ? ਚੱਲ ਇੱਕ ਵਾਰ ਆਪਾਂ ਤਾਂ
ਤੁਸੀਂ ਦੇਖ ਲਓ ਹੁਣ ਕੈ ਅੱਖਰਾਂ ਦਾ ਨੰਬਰ ਹੈ।
ਕਿੰਨਾ ਪਿਛਲੇ ਵਾਰ ਵੇਚਿਆ ਆਪਾਂ ਇਹ ਕਿੰਨੇ ਦਾ ਵੇਚਿਆ ਸੀ ਪਿਛਲੇ ਵਾਰ ਬਈ?
ਪਿਛਲੀ ਵਾਰੀ ਆਪਾਂ ਬਈ 67 ਦਾ ਵੇਚਿਆ ਸੀਗਾ ਜਮਾ, 70 ਮੰਗਿਆ ਸੀਗਾ।
ਠੀਕ ਆ, 70 ਮੰਗਿਆ ਸੀਗਾ।
ਤੇ ਕਿਉਂਕਿ ਬਾਈ ਤਿਆਰ ਕਰਾਉਣ 'ਚ ਪੈਸੇ ਲੱਗ ਜਾਂਦੇ ਆ ਵਾਹਵਾ, ਤੇ ਫਿਰ ਬਾਹਲਾ ਕੋਈ ਨੈਗੋਸ਼ੀਏਬਲ ਵਾਲਾ ਕੰਮ ਹੁੰਦਾ ਨਹੀਂਗਾ। ਫਿਰ ਵੀ ਆਪਾਂ 3000 ਰੁਪਏ ਮਾਨਤਾਨ ਉਹਨਾਂ ਰੱਖਤਾ ਸੀ ਬੰਦਿਆਂ ਦਾ।
ਠੀਕ ਆ। ਹੁਣ ਇਹ ਕਿੰਨੇ ਰੁਪਏ ਦਾ ਬਈ?
ਬਸ ਇੰਨੇ ਕੁ ਦੀ ਦੇ ਦਾਂਗੇ ਬਾਈ।
ਅੱਛਾ, ਪੱਕੀ ਗੱਲ ਆ।
ਹਾਂ, ਮੈਂ ਕਿਹਾ ਜਮਾ ਲੈਣ ਦੇਣੀ ਛੱਡ ਦਾਂਗੇ, ਮਾਨਤਾਨ ਕਰ ਦਾਂਗੇ, ਫਿਰ ਵੀ ਕੋਈ ਚੱਕਰ ਵਾਲੀ ਗੱਲ ਨਹੀਂ ਗੀ।
ਲੈ ਵੀ ਮਿੱਤਰਾ, ਯਾਨੀ ਕਿ ਛੋਟਾ ਜਿਹਾ ਮੁੱਲ ਆ। ਠੀਕ ਆ। ਲੈ ਵੀ ਮਿੱਤਰੋ, ਯਾਨੀ ਕਿ ਥੋੜੇ ਪੈਸਿਆਂ ਦੇ ਵਿੱਚ ਤੁਸੀਂ ਬੁਲਟ ਦਾ ਸਵਾਦ ਲੈ ਸਕਦੇ ਹੋਗੇ ਪੁੱਠੇ ਗੇਅਰਾਂ ਵਾਲੇ ਦਾ।
ਹਾਂਜੀ, ਇਹ ਬਾਈ ਇਹਦੀ ਪਾਸਿੰਗ ਪਈ ਹੈਗੀ 27 ਤੱਕ, 27 ਤੱਕ ਇਹਦੀ ਪਾਸਿੰਗ ਪਈ ਹੈ, 2027 ਤੱਕ।
ਇਹ ਬਾਈ ਹਾਂ 27 ਤੱਕ। ਹਾਂ
ਤੇ ਜਿਹੜੇ ਵੀਰ ਨੇ ਲੈਣਾ ਇਹ ਬੁਲਟ, ਉਹਨੂੰ ਨਾਮ ਕਰਾ ਕੇ ਦੇਵਾਂਗੇ, ਨਾਮ ਦਾ ਖਰਚਾ ਉਹ ਅਗਲੇ ਦਾ ਹੁੰਦਾ ਬਾਈ, ਠੀਕ ਹੈ।
ਹਾਂ, ਠੀਕ ਆ। ਇਹ ਮਾਡਲ ਕਿੰਨਾ ਬਈ ਇਹ?
ਇਹ 97 ਮਾਡਲ ਹੈ ਬਾਈ, ਤੇ ਇਹਦੇ 'ਚ ਤਾਂ ਜਮਾ 1% ਵੀ ਇੱਕ ਪੈਸੇ ਦੀ ਕੋਈ ਕਮੀ ਨਹੀਂ ਹੈਗੀ।
ਲੈ ਵੀ 97 ਮਾਡਲ ਆ ਤੇ ਠੀਕ ਆ,
ਚਲਾਈ ਚਲੂਈ ਪੂਰੀ ਐਂ ਜਮਾ ਸਿਰਾ,
ਠੀਕ ਆ ਜੀ। ਲੈ ਵੀ
ਪੂਰਾ ਘੈਂਟ ਹੈ। ਤੁਹਾਨੂੰ ਇੱਕ ਮਿੰਟ ਮੈਂ ਸਟਾਰਟ ਕਰਕੇ ਦਿਖਾ ਦਿੰਦਾ, ਇਹਦੀ ਆਵਾਜ਼ ਦਿਖਾਉਣਾ ਤੁਹਾਨੂੰ
ਦਿਖਾ ਇਹਦੀ ਆਵਾਜ਼ ਦਿਖਾ ਚੱਲ ਹਨਾ। ਲੈ ਮੈਂ ਤੈਨੂੰ ਹੁਣ ਆਵਾਜ਼ ਦਿਖਾਉਣੇ ਆਗੇ। ਲੈ ਵੀ ਆ, ਹੁਣ ਆਵਾਜ਼ ਸੁਣਾਉਣਾ। ਇੱਧਰ ਦੀ ਆਇਆ ਬੱਬੂ, ਆਵਾਜ਼ ਸੁਣ ਲਓ ਬਈ ਬੁਲਟ ਦੀ, ਪੂਰੇ ਦਾਣੇ ਗਿਣਦਾ।
ਬਾਈ, ਬਹੁਤ ਤਗੜੀ ਚੀਜ਼ ਹੈ ਤਾਂ।
ਕਿਉਂ ਬਾਈ? ਸਹੀ ਗੱਲ ਆ ਬਾਈ।
ਇਹਦਾ ਜਿਵੇਂ ਦਾ ਹੈਗਾ ਆਪਾਂ ਨਾ ਮਤਲਬ ਉਵੇਂ ਹੀ ਰੱਖਿਆ, ਤੇ ਕੋਈ ਇਹ 'ਤੇ ਚੇਂਜ ਫੇਂਜ ਜਾਂ ਕੁਝ ਵੀ ਨਹੀਂ ਕਰਿਆ, ਜਿਵੇਂ ਆਪਣੇ ਕੋਲੇ ਆ ਗਿਆ।
ਅੱਛਾ, ਸਹੀ ਗੱਲ ਆ ਨਾ ਬਈ। ਹਾਰਨ ਵੀ ਯਾਨੀ ਕਿ ਉਹੀ ਸਿੰਪਲ ਹਾਰਨ ਆ ਜਿਹੜਾ ਹੈਗਾ ਨਾ।
ਸਿੰਪਲ ਹਾਰਨ ਹੀ ਲੱਗਿਆ ਹੋਇਆ ਸੀ ਬਾਈ ਇਹਦੇ, ਉਹਦੇ ਵੱਡੇ ਲੱਗੇ ਹੋਏ ਸੀ, ਉਹਦੇ ਉਵੇਂ ਹੀ ਨੇ ਵੱਡੇ ਨੇ।
ਠੀਕ ਆ, ਉਹ ਤੇ ਵੱਡੇ ਨੇ।
ਹਾਂ, ਤੇ ਪਰ ਐਂ ਵੀ ਇਹ ਸ਼ੁੱਧ ਵਾਲਾ ਗਾ ਮੋਟਰਸਾਈਕਲ, ਜਿਵੇਂ ਆਪਾਂ ਇੰਜਣ ਦਾ ਕਹਿ ਦਈਏ, ਇੰਜਣ ਦਾ ਇਹ ਸਾਇਲੈਂਟ ਵਾਲਾ ਗਾ।
ਠੀਕ ਆ, ਠੀਕ ਆ। ਲੈ ਮਿੱਤਰੋ, ਦੇਖ ਸਕਦੇ ਹੋ ਬਈ ਪੂਰਾ ਜਗ੍ਹਾ, ਯਾਨੀ ਕਿ 27 ਤੱਕ ਦੀ ਪਾਸਿੰਗ ਆ ਗਈ। ਇੱਕ ਨੰਬਰ ਬੁਲਟ ਹੈਗਾ ਤੇ ਇਹਦਾ ਵੀ ਮੁੱਲ ਮੈਨੂੰ ਲੱਗਦਾ।
ਇਹਦਾ ਮੌਕੇ ਤੇ ਕਰ ਲਾਂਗੇ ਬਾਈ ਫੋਨ ਤੇ।
ਅੱਛਾ, ਹੂੰ
ਕਈ ਵਾਰ ਕੀ ਹੈ ਨਾ, ਜ਼ਿਆਦਾਤਰ ਬੰਦੇ ਕੀ ਆ ਘੱਟ ਮੁੱਲ ਵਾਲੇ 'ਚ ਹੀ ਇਹਦੇ ਵਾਸਤੇ ਫੋਨ ਕਰੀ ਜਾਂਦੇ ਰਹਿੰਦੇ ਆ।
ਹੂੰ
ਇਹਦੇ ਵਾਸਤੇ ਕਿਰਪਾ ਕਰਕੇ ਉਹੀ ਬੰਦੇ ਫੋਨ ਕਰਨ ਬਾਈ ਜਿਹੜੇ ਨੂੰ ਪਾਸਿੰਗ ਵਾਲਾ ਚਾਹੀਦਾ ਹੈਗਾ, ਠੀਕ ਹੈ ਜੀ।
ਠੀਕ ਆ।
ਤਾਂ ਪਾਸਿੰਗ ਵਾਲੇ ਤੇ ਤੁਹਾਨੂੰ ਪਤਾ ਹੀ ਆ ਵੀ ਲੱਖ ਤੋਂ ਪਾਰ ਹੀ ਬਣਦਾ ਹੁੰਦਾ ਹੈਗਾ ਬਾਈ, ਪਰ ਆਪਾਂ ਇੰਨਾ ਕੁ ਵੀ ਹੈ ਨਾ ਕਰ ਲਾਂਗੇ ਬਸ, ਜਾਂ ਕੋਈ ਚੱਕਰ ਨਹੀਂ, ਮਾਨਤਾਨ ਉਹੋ ਜਿਹਾ ਰੱਖਾਂਗੇ ਅਗਲੇ ਦਾ ਆਪਾਂ।
ਹੂੰ, ਉਹ ਜਿਹਾ ਮਾਨਦਾਨ ਰੱਖੋਗੇ।
ਹਾਂ, ਕੋਈ ਚੱਕਰ ਨਹੀਂ ਗਾ ਉਹਦਾ।
ਲੈ ਵੀ ਮਿੱਤਰੋ,
ਤੇ ਪਾਸਿੰਗ ਜਿਹੜੇ ਨੇ ਅੱਗੇ ਵਧਵਾਉਣੀ ਹੋਈ ਬਾਈ, ਜਦੋਂ ਮਹੀਨਾ ਕੁ ਰਹਿ ਜਾਂਦਾ ਨਾ ਪਾਸਿੰਗ ਦਾ, ਵੀ ਮਹੀਨਾ ਰਹਿ ਗਿਆ, ਮਹੀਨੇ ਬਾਅਦ ਐਕਸਪਾਇਰ ਹੋ ਜੂਗੀ, ਉਦੋਂ ਫੇਰ 5 ਸਾਲ ਦੀ ਵੱਧ ਜਾਂਦੀ ਹੈਗੀ।
ਹਾਂ ਹੂੰ ਹੂੰ ਹਾਂ, ਫੇਰ ਵਾਧੂ 5 ਸਾਲ ਦੀ।
ਹਾਂ ਜੀ।
ਲੈ ਵੀ ਆ ਜਾਓ ਮਿੱਤਰੋ, ਜੇ ਕਿਸੇ ਵੀ ਮੇਰੇ ਵੀਰ ਨੂੰ ਪਾਸਿੰਗ ਵਾਲਾ ਬੁਲਟ ਚਾਹੀਦਾ ਹੋਵੇ ਤਾਂ ਉਹ ਵੀ ਤੁਸੀਂ ਲੈ ਸਕਦੇ ਹੋਗੇ।
ਤੇ ਲੋਕਲ ਵਾਲਿਆਂ ਵਾਸਤੇ ਆ ਇਹ ਵੀ ਗਿਫਟ ਹੀ ਆ ਬਾਈ, ਕਿਉਂਕਿ ਮਤਲਬ ਤਿਆਰ ਕਰਾਇਆ ਸੀਗਾ ਪਹਿਲਾਂ ਤਾਂ ਮੇਰੀ ਸਲਾਹ ਹੋ ਗਈ ਸੀਗੀ, ਮੈਂ ਕਿਹਾ ਵੀ ਚੱਲ ਰੱਖ ਲਾਂਗੇ ਯਾਰ, ਲਈ ਤਾਂ ਆਉਂਦੇ ਆਂਗੇ, ਵੀ ਇਹਨੂੰ ਰੱਖ ਲਾਂਗੇ, ਹੈਵੀ ਹੈ ਇਹਦੇ ਨਾਲੋਂ ਜ਼ਿਆਦੇ।
ਤੇ ਲੋਕਲ ਵਾਲਿਆਂ ਵਾਸਤੇ ਉਹ ਆ ਬਾਈ, ਇਹ ਵੀ ਗਿਫਟ ਆ ਹਾਂ ਰੱਖਣ ਦੀ। ਹੂੰ ਹੂੰ ਠੀਕ ਆ।
ਤੇ ਮੈਂ ਫਿਰ ਸੋਚਿਆ ਵੀ ਯਾਰ ਕਾਹਨੂੰ ਹੁਣ ਕਿੰਨੇ ਕੁ ਰੱਖੀ ਚੱਲਾਂਗੇ ਹਨਾ, ਵੀ ਪਸੰਦ ਦਾ ਚੀਜ਼ ਆ ਹੀ ਜਾਂਦੀ ਆ।
ਸਹੀ ਗੱਲ ਆਈ ਜਾਂਦੀ ਹੈ ਜੀ।
ਫਿਰ ਮੈਂ ਕਿਹਾ ਯਾਰ ਜਾਣ ਦੇ ਇਹਨੂੰ ਵੀ, ਕੋਈ ਗੱਲ ਨਹੀਂ। ਜਦੋਂ ਆ ਗਿਆ ਫਿਰ ਮੈਂ ਕਿਹਾ ਨਾਲ ਹੀ ਇਹਨੂੰ ਵੇਚ ਦਿੰਦੇ ਆ।
ਲੈ ਵੀ ਮਿੱਤਰੋ, ਬਾਕੀ ਸਕਰੀਨ ਦੇ ਉੱਪਰ ਨੰਬਰ ਹੈਗਾ ਬਾਈ, ਤੁਸੀਂ ਆ ਸਕਦੇ ਹੋਗੇ। ਪਿੰਡ ਹੈਗਾ ਜੀ ਫੱਤਾ ਮਾਲੋਕੇ, ਠੀਕ ਹੈ ਜੀ।
ਮਾਲੋਕਾ, ਡਿਸਟ੍ਰਿਕਟ ਮਾਨਸਾ ਬਾਈ, ਤਹਿਸੀਲ ਸਰਦੂਲਗੜ੍ਹ ਪੈ ਜਾਂਦੀ ਆਪਾਂ ਨੂੰ, ਤੇ ਆਪਣਾ ਜਮਾ ਸਰਸਾ ਰੋਡ ਦੇ ਉੱਤੇ ਆ ਇਹ।
ਠੀਕ ਆ, ਹਾਂ। ਲੈ ਵੀ ਆ ਜਾਓ ਮਿੱਤਰੋ, ਜੇ ਕੋਈ ਮੇਰਾ ਵੀਰ ਬੁਲਟ ਦਾ ਸ਼ੌਂਕ ਪੂਰਾ ਕਰਨਾ ਚਾਹੁੰਦਾ ਬਈ ਥੋੜੇ ਪੈਸਿਆਂ ਦੇ ਵਿੱਚ, ਤਾਂ ਸਕਰੀਨ ਦੇ ਉੱਪਰ ਨੰਬਰ ਹੈਗਾ, ਕਰ ਲਓ ਸੰਪਰਕ। ਠੀਕ ਆ ਤੁਹਾਨੂੰ ਬਈ, ਧੰਨਵਾਦ।
ਠੀਕ ਹੈ ਬਾਈ, ਸਤਿ ਸ਼੍ਰੀ ਅਕਾਲ ਜੀ।